ਤਾਂ ਉਹ ਪਾਜੀ ਇਹ ਨਾ ਅਸੀਂ ਬੰਨੀ ਦੁੱਧ ਚੋਇਆ ਸਵੇਰੇ ਤੇ ਬੰਨੀ ਅਸੀਂ ਕਾਪਾਇਆ ਕਾਪਾ ਕੇ ਘਰ ਨੂੰ ਗਏ ਆ ਤਾਂ ਉਹ ਤੋਂ ਬਾਅਦ 8:00 ਵਜੇ ਹੱਲਾ ਪੈ ਗਿਆ ਤੇ ਵਗਦਾ ਤਾਂ ਫਿਰ ਇਹ ਜੰਗਲ ਨੂੰ ਲੈ ਕੇ ਚੱਲ ਗਿਆ ਅਸੀਂ ਸਾਰੇ ਮਗਰ ਨਗਰ ਗਏ ਤੇ ਤਾਂ ਫਿਰ ਇਹ ਛੱਡ ਦਿੱਤੀ ਗਾ ਤਾਂ ਉਹਨੇ ਅੰਦਰ ਆ ਲੈਤੀਂ ਆਇ ਨੂੰ ਕਾਫੀ ਖੁਰਲੀ ਵੀ ਤੋੜ ਦਿੱਤੀ ਐ ਤੇ ਖੁੰਡੇ ਸਮੇਤ ਲੈ ਗਿਆ ਇਹ ਰੱਸੀ ਸਮੇਤ असि थे जंगलात आले कोई नी इधर दिखा ना कोई सुन सी खतरा कले आई जागल इधर अन्दे जानवर ना इना फाय ਤੇ ਜਿਹੜੇ ਅਸੀਂ ਪਸ਼ੂ ਰੱਖੇ ਹਨ ਇਹਨਾਂ ਨੂੰ ਕੁਛ ਨਾ ਹੋਵੇ। ਸਵੇਰੇ ਮਾਰਨਿੰਗ ਟਾਈਮ ਹੀ ਆ ਪਸ਼ੂ ਇੱਥੇ ਬਾਹਰ ਬੰਨੇ ਪਏ ਸੀਗੇ। ਦੁੱਧ ਚੋਇਆ ਤੇ ਉਹ ਤੋਂ ਬਾਅਦ ਪੱਠੇ ਪਾਏ ਪਸ਼ੂਆਂ ਨੂੰ ਤੇ ਅਚਾਨਕ ਇਧਰ ਸਾਈਕ ਸਾਈਡ ਤੋਂ ਬਾਗ ਆਇਆ ਤੇ ਉਹਨੇ ਗਾਇ ਤੇ ਹਮਲਾ ਕਰਤਾ। ਤੇ ਪੰਜ-ਛੇ ਦਿਨ ਪਹਿਲੇ ਉਹਨਾਂ ਨੇ ਇੱਕ ਪਹਿਲੇ ਬੱਚਾ ਛੋਟਾ ਮਾਰਤਾ ਸੀ। ਤੇ ਹੁਣ ਅੱਜ ਫਿਰ ਗਾਇ ਤੇ ਸਵੇਰੇ ਉਹਨਾਂ ਨੇ ਹਮਲਾ ਕੀਤਾ ਤੇ ਖੁਰਲੀ ਤੋੜਦੀ ਹੈ ਪੱਠਿਆਂ ਪਾਣ ਵਾਲੀ ਤੇ ਗਾਈ ਨੂੰ ਧੜਾ ਕੇ ਲੈ ਗਿਆ ਨੀਚੇ। ਕੀ ਗਿਆ ਹੈ ਕਿ ਗਾਂ ਦੇ ਨੰਦਰਾਂ ਨੰਦਰਾ ਲਾਤੀਆਂ ਨਾਲ ਤੇ ਅਟੈਕ ਕੀਤਾ ਜੀ ਗਾਂ ਵੀ ਖਾ ਗਾਂ ਕੰਡਮ ਕਰਤੀ ਜੀ ਉਹਨਾਂ ਨੇ ਦੇਖ ਲਓ ਕਿੰਨੇ ਸੱਟਾਂ-ਜੋਟਾਂ ਲੱਗੀਆਂ ਗਾਂ ਦੇ ਉਹ ਨੰਦਰਾਂ ਲਾਤੀਆਂ ਤੁਸੀਂ ਪ੍ਰਸ਼ਾਸਨ ਨੂੰ ਕੀ ਕਹਿੰਦੇ ਹੋ ਕਿ ਦੇਖੋ ਨਹੀਂ ਦੇਖੋ ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਆਂ ਭਾਈ ਵੀ ਜਿਹੜਾ ਇਹ ਆਵਾਗ ਹੈ ਕੱਲ ਇਹ ਜਿਹੜਾ ਕਿ ਅੱਜ ਸਵੇਰੇ-ਸਵੇਰੇ ਪਹਿਰੇ ਆ ਬੱਚਿਆਂ ਦੇ ਵੀ ਅਟੈਕ ਕਰ ਸਕਦਾ ਜਾਂ ਹੋਰ ਲੋਕੀ ਰੋਡ ਬੰਨੇ ਤੁਰੇ ਹੁੰਦੇ ਨੇ ਜਾਂ ਸੈਰ ਕਰਾਦੇ ਨੇ ਉਹਨਾਂ ਵਾਸਤੇ ਬਹੁਤ ਖਤਰੇ ਵਾਲੀ ਗੱਲ ਹੈ ਜੀ ਇਸ ਤੋਂ ਚਾਹੁੰਦੇ ਹਾਂ ਕਿ ਜਿਵੇਂ ਕਿ ਹਮਾਰਾ ਐਕਸਪਲੋਰ ਦੇ ਨਾਲ ਨਾਲ ਘਰ ਨਾਲ ਬੱਚੇ ਸਕੂਲ ਨੂੰ ਜਾਂਦੇ ਨੇ ਤੇ ਦੇਖ ਲਓ ਵੀ ਇਹ ਜਿੱਦਾਂ ਗਾਈ ਨੂੰ ਪੈ ਗਿਆ ਉਦਾਂ ਬੱਚਿਆਂ ਨੂੰ ਵੀ ਪੈ ਸਕਦਾ ਪੈਦਲ ਲੋਕੀ ਬੱਚੇ ਜਾਂਦੇ ਨੇ ਥੱਲੇ ਸਰਕਾਰੀ ਹਾਈ ਸਕੂਲ ਪਲਾੜ ਤੇ ਇਹ ਜਿਹੜਾ ਮਤਲਬ ਕਿ ਬੱਚਿਆਂ ਵਾਸਤੇ ਵੀ ਹੁਣ ਛੁੱਟੀਆਂ ਖਤਮ ਹੋਣ ਵਾਲੀਆਂ ਨੇ ਬੱਚਿਆਂ ਨੂੰ ਤੇ ਅਟੈਕ ਕਰੇਗਾ ਤਾਂ ਇਹ ਖਤਰਨਾਕ ਚੀਜ਼ ਹੈਗੀ ਬਾਗ ਦਾ ਲਾਚ ਕੀਤਾ ਜਾਵੇ ਪ੍ਰਸ਼ਾਸਨ ਤੋਂ ਅਸੀਂ ਇਹੀ ਅਪੀਲ ਕਰਦੇ ਹਾਂ ਭਾਈ ਇਸ ਬਾਗ ਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ ਇਹਨੂੰ ਫੜਿਆ ਜਾਵੇ ਜੀਨਾ ਆਪਣਾ ਸਰ ਨੀ ਦੁਬਾਲਾ ਮੇਰਾ ਨਾਮ ਨੀ ਨਾਲੋ ਜਿਹੜੇ ਬੱਚੇ ਨੇ ਪੀਸ ਸਰ ਹਫਤਾ ਹੋਇਆ ਸਾਡੀ ਗਾਂ ਨੀਚੇ ਇੱਥੇ ਕੁੜੀ ਕੋਲ ਬੰਨੀ ਸੀ ਗੋਰਨੀ ਚ ਤੇ ਉੱਥੋਂ ਹੀ ਬਾਗ ਉਹਨੂੰ ਲੈ ਕੇ ਰਸੇ ਸਮੇਤੀ ਲੈ ਗਿਆ ਤੇ ਸਰ ਉਹ ਨਹੀਂ ਖਾ ਲਿਆ ਉਸ ਤੋਂ ਬਾਅਦ ਇੱਕ ਦਿਨ ਅਸੀਂ ਲੱਭਦੇ ਰਹੇ ਸਾਨੂੰ ਦੂਜੇ ਦਿਨ ਪਤਾ ਲੱਗਾ ਕਿ ਸਾਡੀ ਗਾਂ ਹੀ ਹੈ ਤੇ ਇੱਧਰ ਕੀ ਕਹਿੰਦੇ ਪਿੰਡ ਦੇ ਅਨਾਮੀ ਬੰਦਿਆਂ ਨੂੰ ਵੀ ਕਿਹਾ ਸੀਗਾ ਤਾਂ ਉਹਨਾਂ ਨੇ ਵੀ ਕੋਈ ਜ਼ਿਆਦਾ ਗੌਰ ਨਹੀਂ ਕੀਤੀ ਤੇ ਦੂਜਾ ਇਹ ਹੈਗਾ ਕਿ ਸਾਡੀ ਦਾ 2 ਸਾਲ ਤੇ 2 ਮਹੀਨੇ ਦੀ ਬੱਚੀ ਸੀਗੀ ਅੱਜ ਕਦੇ ਤੌਰ ਤੇ ਤੁਹਾਨੂੰ ਪਤਾ ਬੱਚਾ ਪਾਲਣਾ ਤੇ ਇੱਕ ਗਾਇਂ ਪਾਲਣੀ ਕੋ ਸੋਖੀ ਗੱਲ ਤਾਂ ਹੈ ਨਹੀਂ ਕਿ ਸਾਡੇ ਇਸ ਗੱਲ ਤੇ ਗੌਰ ਕੀਤਾ ਜਾਏ ਤੇ ਅਸੀਂ ਇਹ ਚਾਹ ਨਹੀਂ ਸਾਡੀ ਜੋ ਵੀ ਸਾਡਾ ਨੁਕਸਾਨ ਹੋਏ ਤੇ ਇਹ ਵੀ ਅੱਗੇ ਕਿਸੇ ਹੋਰ ਦਾ ਹੋਵੇ ਵੀ ਨਾ ਤੇ ਨਾਲ ਸਾਡੇ ਇਸ ਗੱਲ 'ਤੇ ਗੌਰ ਕੀਤੀ ਜਾਵੇ। ਪਰ ਲੂਕੀ ਵੀ ਟਕਰ ਹਾਂਜੀ ਸਰ ਮੇਰੀ ਸ਼ੋਪ ਹੈ ਟ੍ਰੇਲਰ ਦੇ نیچے ਅਸੀਂ ਮੈਂ ਸਕੂਟੀ ਤੇ ਵੀ ਤੇ ਪੈਦਲ ਜਾਂਦੇ ਹਾਂ ਨੂੰ ਵੀ ਕਈ ਵਾਰੀ ਮਿਲਿਆ। ਇਵਨ ਕੇਵਰੀ ਮਤਲਬ ਜੰਗਲੀ ਏਰੀਆ ਹੈ ਬੱਚੇ ਵੀ ਜਾਂਦੇ ਆ ਸਕੂਲ ਜਾਂ ਕੁਝ ਵੀ ਐ ਸਾਰੇ ਨੂੰ ਪਈ ਦਾ ਵੀ ਧਿਆਨ ਨਾਲ ਆ ਜਾਓ ਤੇ ਮੈਨੂੰ ਤਾਂ ਸਰਪ ਜਿਆਦਾ ਨਹੀਂ ਤਾਂ 10 ਵਾਰ 10 ਵਾਰ ਤਾਂ ਮਿਲ ਚੁੱਕਿਆ ਹਾਂ ਹ ਹਫਤਾ ਕੋਇਆ ਸਾਡੇ ਵਿੱਕੀ ਨੂੰ ਮਿਲ ਲਸਪੀ ਦੀ ਦੁਕਾਨ ਜਾਂਦੇ ਨੇ ਤੇ ਹੁਣ ਤਾਂ ਸ ਇਹ ਹੈਗਾ ਕਿ ਹੁਣ ਤਾਂ ਘਰ ਚ ਆ ਜਦੋਂ ਇਹ ਨਹੀਂ ਕੀਤਾ ਵਾ ਦੋ ਵਾਰ ਸਾਡੇ ਕੁੱਤੇ ਨੇ ਵੀ ਚੱਕਣ ਦੀ ਨਹੀਂ ਕੋਸ਼ਿਸ਼ ਕੀਤੀ ਆ ਘਰ ਦੇ ਬਿਲਕੁਲ ਹੀ ਲੱਗੇ ਤੇ ਇਸ ਕਰਕੇ ਢਾਲ ਲੱਗਦਾ ਚਲੋ ਜੰਗਲ ਚ ਜਿੱਦਾਂ ਵਾਜੀ ਆ ਚਲੋ ਅਸੀਂ ਇਹ ਨਹੀਂ ਕਹਿੰਦੇ ਪਰ ਕਮ ਸਿਕਮ ਘਰ ਚ ਜਿਹੜਾ ਪ੍ਰੋਬਲਮ ਹੁੰਦਾ ਪਿਆ ਜਿਹਦੇ ਕਰਕੇ ਹੁਣ ਸਾਡੇ ਜੰਗਲੀ ਏਰੀਆ ਸਾਡੇ ਇਧਰ ਦਾ ਇਹ ਪ੍ਰੋਬਲਮ ਹੈ ਕਿ ਅਸੀਂ ਚਾਰ ਦਿਵਾਰੀਆਂ ਚ ਵੀ ਕਰ ਲਾਂਗੇ ਤਾਂ ਉਹਦਾ ਕੋਈ ਹੈਗਾ ਕਿ ਉਹ ਨਹੀਂ ਅਟੈਕ ਕਰੂਗਾ ਤੁਸੀਂ ਹੁਣ ਜਿਹੜਾ ਪ੍ਰਸ਼ਾਸਨ ਹੈ ਇਹਨਾਂ ਨੂੰ ਦੇਖਣ ਦੀ ਸਰ ਇਹਨਾਂ ਨੂੰ ਕੋਈ ਐਕਸ਼ਨ ਨਹੀਂ ਲਿਆ ਈਵਨ ਇਸ ਸਾਡੇ ਨਹੀਂ ਸਾਡੇ ਤਾਂ ਚਲੋ ਇਹ ਘਰ ਦੇ ਵਿੱਚ ਹੀ ਨੁਕਸਾਨ ਕੀਤਾ ਹੈ ਕਈ ਸਾਡੇ ਪਿੰਡ ਵਿੱਚ ਘਟੋਘੜ ਤੁਸੀਂ ਜੇ ਘੁੰਮੋਗੇ ਫਿਰੋਗੇ ਤੁਹਾਨੂੰ ਖੁਦ ਰਿਅਲਾਈਜ਼ ਹੋਊਗਾ ਪਤਾ ਲੱਗੂਗਾ ਘਟੋਕਾ ਟਿਨਨ ਨੇ 15 ਗਾਇਆਂ ਔਰ 15 ਬੱਚੇ ਗਾਇਆਂ ਦੇ ਵੀ ਬੱਚੂ ਬਾਲਦ ਵਗੈਰਾ ਸਾਰੇ ਕੁਝ ਖਾਦੇ ਆ ਇਹਨਾਂ ਸਰ ਕਿਸੇ ਨੇ ਨਹੀਂ ਆਸੀ ਤਾਂ ਸਭ ਦੇ ਪਿੰਡ ਦੀਆਂ ਕਈਆਂ ਨੂੰ ਕਹਿੰਨੀ ਆ ਕਿ ਤੁਸੀਂ ਐਕਸ਼ਨ ਮੈਂ ਉਹਨਾਂ ਨੂੰ ਕਹੋ ਕਹਿੰਦੇ ਆ ਕਿ ਤੁਹਾਡੇ ਜੰਗਲੀ ਏਰੀਏ ਵਿੱਚ ਇਹ ਨਹੀਂ ਅਸੀਂ ਰੋਕ ਨਹੀਂ ਸਕਦੇ ਓਤੀਆਂ ਗੱਲਾਂ ਕਰਦੇ ਆ